ਗੱਲ ਕਰਦੇ ਹਾਂ Babbu Maan, Chamkile ਦੀ ਫਿਲਮ ਆਈ। ਇਹ ਫਿਲਮ ਸਭ ਤੋਂ ਪਹਿਲਾਂ Babbu Maan ਨੇ ਕਰਨੀ ਸੀ। Babbu Maan ਦੀ ਟੀਮ ਦੇ ਨਾਲ ਉਹਨਾਂ ਦਾ ਕੰਟਰੈਕਟ ਹੋ ਚੁੱਕਾ ਸੀ, ਸਾਰਾ ਕੁਝ ਹੋ ਚੁੱਕਾ ਸੀ, ਇੱਕ ਸਾਲ ਦਾ ਸਮਾਂ ਲੈ ਲਿਆ ਗਿਆ ਸੀਗਾ ਔਰ ਫਿਲਮ ਬਣਨੀ ਸੀ, ਹੀਰੋ ਹੋਣਾ ਸੀ ਪੰਜਾਬ ਦਾ ਮਸ਼ਹੂਰ ਸਿੰਗਰ Babbu Maan, ਜਾਣੀ ਕਿ ਖੰਟ ਵਾਲਾ ਮਾਨ, ਜਿਹਦੀ ਕਿ ਇੱਕ ਕੱਟੜ ਫੈਨ ਫੋਲੋਇੰਗ ਆ, ਜਿਹਨੂੰ ਕਿ ਬਹੁਤ ਪਿਆਰ ਕਰਦੇ ਆ ਔਰ ਕੱਟੜਤਾ ਭਰਿਆ ਪਿਆਰ ਕਰਦੇ ਆ। ਜਿੰਨਾ ਅਥਾਹ ਮੁਹੱਬਤ ਪਿਆਰ Babbu Maan ਦੇ ਹਿੱਸੇ ਆਇਆ, ਬਹੁਤ ਘੱਟ ਲੋਕਾਂ ਦੇ ਹਿੱਸੇ ਆਇਆ। ਉਹਨਾਂ ਚੋਂ ਜੇ ਕਹੀਏ ਚਮਕੀਲਾ ਔਰ ਸਿੱਧੂ ਮੂਸੇਵਾਲਾ, ਉਹ ਵੀ ਆਉਂਦੇ ਨੇ, ਪਰ Babbu Maan ਦੀ ਲਿਸਟ ਬਹੁਤ ਵੱਡੇ ਲੈਵਲ ਤੇ ਉੱਚੀ ਆ। ਤੇ Babbu Maan ਨੂੰ ਲੈ ਕੇ ਚਮਕੀਲਾ ਤੇ ਫਿਲਮ ਬਣਾਉਣ ਦਾ ਜਦੋਂ ਉੱਠਿਆ ਮੁੱਦਾ, ਤੇ ਫਿਰ ਉਹਨਾਂ ਨੇ ਪਹੁੰਚ ਕੀਤੀ ਚਮਕੀਲਾ ਜੀ ਦੇ ਪਰਿਵਾਰ ਤੱਕ ਗਏ, ਫਿਰ ਉਹਨਾਂ ਦੇ ਬਕਾਇਦਾ ਐਗਰੀਮੈਂਟ ਹੋਏ, ਬਕਾਇਦਾ ਸਾਰਾ ਕੁਝ ਹੋਇਆ ਲਿਖਤੀ। ਕੀ ਕਾਰਨ ਅਜਿਹੇ ਹੋਏ ਕਿ ਬਾਅਦ ਦੇ ਵਿੱਚ ਫਿਲਮ ਲਟਕ ਗਈ, ਇੱਥੋਂ ਤੱਕ ਕਿ ਸ਼ੂਟਿੰਗ ਵੀ ਨਹੀਂ ਸ਼ੁਰੂ ਹੋ ਸਕੀ ਫਿਲਮ ਦੀ? ਕੁਝ ਕਾਰਨ ਅਜਿਹੇ ਬਣ ਗਏ। ਉਹਦੇ ਵਿੱਚ ਇੱਕ ਸਭ ਤੋਂ ਵੱਡਾ ਕਾਰਨ ਇਹ ਵੀ ਸੀ ਕਿ Babbu Maan ਦਾ ਟਾਈਮ ਜਿਹੜਾ ਸੀਗਾ ਉਹ ਨਹੀਂ ਸੀ ਕੱਢ ਪਾਉਂਦਾ ਤੇ ਇੱਕ ਸਾਲ ਦਾ ਕੰਟਰੈਕਟ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਪਰਿਵਾਰ ਸੀਗਾ, ਇੱਥੋਂ ਪਰਿਵਾਰ ਨੇ ਫਿਰ ਉਹਨਾਂ ਨੂੰ ਕੋਰਟ ਜਰੀਏ ਨੋਟਿਸ ਕੱਢ ਕੇ ਕਹਿ ਦਿੱਤਾ ਸੀ ਵੀ ਤੁਹਾਡਾ ਸਮਾਂ ਪੂਰਾ ਹੋ ਚੁੱਕਾ, ਤੁਸੀਂ ਕਿਹਾ ਸੀ ਅਸੀਂ ਸਾਲ ਦੇ ਵਿੱਚ ਫਿਲਮ ਬਣਾ ਕੇ ਤਿਆਰ ਕਰਕੇ ਰਿਲੀਜ਼ ਕਰ ਦਾਂਗੇ, ਤੁਸੀਂ ਨਹੀਂ ਕੀਤੀ, ਅੱਜ ਤੋਂ ਸਾਡਾ ਤੁਹਾਡਾ ਇਕਰਾਰਨਾਮਾ ਟੁੱਟਦਾ, ਅਸੀਂ ਹੁਣ ਜਿੱਧਰ ਮਰਜ਼ੀ ਹੋਰ ਕਰ ਸਕੀਏ। ਉਸ ਤੋਂ ਬਾਅਦ ਦੀਆਂ ਇਹ ਹੈਗੀ ਆ ਗੱਲ ਚੌਦਾਂ ਔਰ ਪੰਦਰਾਂ ਦੀ। ਤੇ Babbu Maan ਦੇ ਹਿੱਸੇ ਆਉਂਦੀ ਆਉਂਦੀ ਫਿਲਮ ਜਾ ਪਈ ਦਿਲਜੀਤ ਦੋਸਾਂਝ ਦੀ ਝੋਲੀ ਦੇ ਵਿੱਚ। ਜੇ ਗੱਲ ਕਰੀਏ ਆਪਾਂ ਵੀ ਇਹਦੀ ਜਿਹੜੀ ਮਿਹਨਤ, ਪੈਸੇ, ਕਹਿਣ ਦਾ ਮਤਲਬ ਜੋ ਦੇਣੇ ਸੀ, ਉਹ ਵੀ ਕਹਿੰਦੇ ਚਮਕੀਲਾ ਜੀ ਦੇ ਪਰਿਵਾਰ ਤੱਕ ਪਹੁੰਚਦੇ ਕਰ ਦਿੱਤੇ ਸੀ, ਕਿਉਂਕਿ ਐਗਰੀਮੈਂਟ ਫਿਰ ਹੀ ਹੋਣਾ ਸੀਗਾ। ਐਗਰੀਮੈਂਟ ਉਦੋਂ ਹੁੰਦਾ ਜਦੋਂ ਪੂਰਾ ਪੈਸੇ ਪੇਮੈਂਟ ਕਰ ਦਿੱਤੀ ਜਾਂਦੀ ਆ। ਪਰ ਗੱਲ ਇੱਕ ਇੱਥੇ ਇਹ ਆ ਕਿ ਜੇ Babbu Maan ਫਿਲਮ ਬਣਾਉਂਦਾ ਕਿ ਐਦਾਂ ਹੀ ਹਿੱਟ ਹੁੰਦੀ, ਜਿਵੇਂ ਕਿ ਨੈਟਫਲਿਕਸ ਤੇ ਦਿਲਜੀਤ ਦੋਸਾਂਝ ਦੀ ਚਮਕੀਲਾ ਹਿੱਟ ਹੋਈ ਆ, ਬਹੁਤ ਵੱਡੇ ਲੈਵਲ ਤੇ ਇਹਨੇ ਕਹਿ ਲਓ ਆਪਣੇ ਵੱਲ ਨੂੰ ਆਡੀਅੰਸ ਦਾ ਧਿਆਨ ਖਿੱਚਿਆ ਆ। ਜਿਹੜੀ ਚਮਕੀਲਾ ਫਿਲਮ ਆ, ਬਹੁਤ ਸੱਚਾਈਆਂ ਸਾਹਮਣੇ ਆਈਆਂ, ਕਿਵੇਂ Chamkile ਨੂੰ ਖਾੜਕੂਆਂ ਦਾ, ਉਧਰੋਂ ਪੁਲਿਸ ਦਾ ਵੀ, ਪੁਲਿਸ ਕਹਿੰਦੀ ਤੂੰ ਕਿਉਂ ਡਰਦਾ, ਮਾਫੀਆਂ ਮੰਗਦਾ ਫਿਰਦਾ ਜਾਂ ਕਿੱਦਾਂ, ਜਾਂ ਉਧਰੋਂ ਕਹਿੰਦੇ ਤੂੰ ਬੰਦਾ ਬਣ ਜਾ। ਕਹਿਣ ਦਾ ਇਸ ਕਸ਼ਮਕਸ਼ ਦੇ ਵਿੱਚ ਜਿਵੇਂ ਕਿ ਦਿਲਜੀਤ ਇਹਨੂੰ ਲੈ ਕੇ ਆ ਕਿ Babbu Maan ਨੂੰ ਮੈਂ ਲਿਆ ਸਕਦੇ ਸੀ, ਪਰ Babbu Maan ਨੇ ਬਾਅਦ ਦੇ ਵਿੱਚ ਇੱਕ ਇੰਟਰਵਿਊ ਦੇ ਵਿੱਚ ਕਿਹਾ ਵੀ ਮੇਰਾ ਇਹ ਕਨਸੈਪਟ ਨਹੀਂ, ਮੇਰਾ ਹੀਰੋ ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲੂਆ, ਮੈਂ ਤਾਂ ਉਹਨਾਂ ਤੇ ਕਰੂੰਗਾ। ਪਰ ਕੋਈ ਦਿਨ ਸੀ ਕਿ Babbu Maan ਚਮਕੀਲਾ ਜੀ ਤੇ ਫਿਲਮ ਕਰਨ ਲੱਗਾ ਸੀ। ਕੀ ਐਸੀ ਵਜ੍ਹਾ ਬਣੀ ਕਿ ਬਾਅਦ ਚ ਬੰਦਾ ਸਿੰਘ ਬਹਾਦਰ ਤੇ ਹਰੀ ਸਿੰਘ ਨਲੂਏ ਤੇ Babbu Maan ਆ ਗਿਆ? ਇਹਦੇ ਬਾਰੇ ਤੁਸੀਂ ਚਾਨਣਾ ਪਾਇਓ। ਆਉਣ ਵਾਲੇ ਟਾਈਮ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ ਇਸੇ ਟੌਪਿਕ ਤੇ। ਇਸ ਤਰ੍ਹਾਂ ਦੇ ਟੌਪਿਕ ਲੈ ਕੇ ਆਉਂਦਾ ਰਹਿਣਾ ਤੇ ਮੇਰੇ ਨਾਲ ਜੁੜੇ ਰਹੋ ਔਰ you Facebook ਤੇ ਸਾਨੂੰ ਕਰ ਲਿਓ।